ਬਹੁਤ ਜ਼ਿਆਦਾ। ਇੱਕ ਮੇਰਾ ਪੁੱਤ ਅੱਗੇ ਮਰ ਗਿਆ, ਦੂਜਾ ਇਹ ਮਰ ਗਿਆ। ਮੈਂ ਬਹੁਤ ਦੁਖੀ ਹਾਂ, ਮਾਲਕ ਮੇਰਾ ਨਹੀਂ ਹੈਗਾ। ਇਹ ਮੇਰੇ ਵੱਲ ਗਈ ਆ, ਆਂਦੀ ਆ ਵੀ ਬੀਬੀ, ਤੇਰੇ ਮੁੰਡੇ ਨੂੰ ਪਤਾ ਨਹੀਂ ਕੀ ਹੋਣ ਡਿਆ ਈ, ਐ ਕੰਬੀ ਜਾਂਦਾ। ਇੱਥੇ ਲੇਟਣ ਡਿਆ ਆ, ਲੇਟਣ ਡਿਆ। ਮੈਂ ਦਵਾਈ ਦਿੱਤੀ ਆ, ਵੇ ਇਹਨੂੰ ਕਿਤੇ ਲੈ ਜਾਓ, ਵੇ ਇਹਨੂੰ ਕੀ ਹੋ ਗਿਆ। ਡਾਕਟਰਾਂ ਵੱਲ ਭੱਜ ਨੱਠ ਬੜੀ ਕੀਤੀ ਆ। ਉਹਦੀ ਡੈਥ ਹੋ ਗਈ। ਮੈਂ ਕੋਲ ਹੀ ਬੈਠੀ ਆ ਮੰਜੀ ਤੇ, ਮੂੰਹ ਚੋਂ ਝੱਗ ਵਗੀ ਜਾਂਦੀ ਆ।
ਬੀਤੇ ਦਿਨੀ ਹਲਕਾ ਮਜੀਠਾ ਦੇ ਵਿੱਚ ਜੋ ਮਾੜੀ ਅ, ਜੋ ਖਬਰ ਸਾਹਮਣੇ ਆਈ ਹੈ, ਜਿਸ ਦੇ ਵਿੱਚ ਕਿ ਅ, ਜੋ ਚੌਦਾਂ ਦੇ ਕਰੀਬ ਜਿਹੜੀਆਂ ਅ, ਮੌਤਾਂ ਜਿਹੜੀਆਂ ਹੋ ਚੁੱਕੀਆਂ ਨੇ, ਸ਼ਰਾਬ ਪੀਣ ਦੇ ਕਾਰਨ ਇਹ ਮੌਤਾਂ ਹੋਈਆਂ ਨੇ। ਤਾਂ ਅਸੀਂ ਇਸ ਮੌਜੂਦ ਹੈਗੇ ਹਾਂ ਮੇਜਰ ਸਿੰਘ ਹੋਣਾ ਦੇ ਘਰ, ਜਿਨ੍ਹਾਂ ਦੀ ਵੀ ਸ਼ਰਾਬ ਪੀਣ ਦੇ ਕਾਰਨ ਮੌਤ ਹੋਈ ਹੈ। ਪਰਿਵਾਰਕ ਮੈਂਬਰ ਸਾਡੇ ਨਾਲ ਮੌਜੂਦ ਹੈਗੇ ਨੇ, ਤਾਂ ਪਰਿਵਾਰਕ ਮੈਂਬਰਾਂ ਨਾਲ ਵੀ ਗੱਲ ਕਰਦੇ ਹਾਂ। ਤਾਂ ਕੀ ਹੋਇਆ ਸੀ ਕਿ ਅ, ਜਦੋਂ ਕੱਲ ਆਏ, ਸ਼ਰਾਬ ਪੀ ਕੇ ਆਏ ਸੀਗੇ ਘਰ?
ਹਾਂਜੀ।
ਤਾਂ ਕੀ ਹਾਲਾਤ ਸੀਗੇ ਉਸ ਵੇਲੇ ਉਹਨਾਂ ਦੇ?
ਉਹਨਾਂ ਦੇ ਉਹ ਵੈਸੇ ਉਹਨਾਂ ਨੂੰ ਹੱਥ ਪੈਰ ਮੁੜਦੇ ਤੇ ਕੰਮੀ ਜਾਂਦੇ ਸੀ ਤੇ ਉਹਨਾਂ ਦੇ ਉਹ ਇਹ
ਜੀ।
ਇਹ ਮੇਰੇ ਵੱਲ ਗਈ ਆ, ਆਂਦੀ ਆ ਵੀ ਬੀਬੀ, ਤੇਰੇ ਮੁੰਡੇ ਨੂੰ ਪਤਾ ਨਹੀਂ ਕੀ ਹੋਣ ਡਿਆ ਈ, ਐ ਕੰਬੀ ਜਾਂਦੀ ਆ। ਮੈਂ ਭੱਜੀ ਆਈ ਆ, ਮੈਂ ਆਣ ਕੇ ਦੇਖਿਆ ਤੇ ਇੱਥੇ ਲੇਟਣ ਡਿਆ ਆ, ਲੇਟਣ ਡਿਆ। ਮੈਂ ਦਵਾਈ ਦਿੱਤੀ ਆ, ਵੇ ਇਹਨੂੰ ਕਿਤੇ ਲੈ ਜਾਓ, ਵੇ ਇਹਨੂੰ ਕੀ ਹੋ ਗਿਆ। ਡਾਕਟਰਾਂ ਵੱਲ ਭੱਜ ਨੱਠ ਬੜੀ ਕੀਤੀ ਆ, ਪਰ ਕੋਈ ਡਾਕਟਰ ਨਹੀਂ ਆਇਆ, ਨਹੀਂ ਆਇਆ। ਤੇ ਗੱਡੀ ਵਾਲੇ ਨੂੰ ਫੋਨ ਕੀਤਾ ਵੀ ਇਹਨੂੰ ਸ਼ਹਿਰ ਲੈ ਜਾਈਏ ਵੀ ਇਹ ਬਚ ਜਾਵੇ, ਤੇ ਗੱਡੀ ਵਾਲਾ ਜੇ ਆਇਆ ਨਹੀਂ ਕੋਈ ਤੇ ਉਹਦੀ ਡੈਥ ਹੋ ਗਈ। ਮੈਂ ਕੋਲ ਹੀ ਬੈਠੀ ਆ ਮੰਜੀ ਤੇ, ਮੂੰਹ ਚੋਂ ਝੱਗ ਵਗੀ ਜਾਂਦੀ ਆ ਤੇ ਐ ਐ ਕਰੀ ਜਾਂਦਾ, ਐ ਕਰੀ ਜਾਂਦਾ।
ਪ੍ਰਸ਼ਾਸਨ ਵੱਲੋਂ ਕਿਹਾ ਗਿਆ ਕਾਰਵਾਈ ਕੀਤੀ ਜਾ ਰਹੀ ਹੈ, ਸੱਤ ਬੰਦੇ ਫੜੇ ਨੇ ਜਿਨ੍ਹਾਂ ਵੱਲੋਂ ਇਹ ਸ਼ਰਾਬ ਜਿਹੜੀ ਹੈ ਵੇਚੀ ਜਾ ਰਹੀ ਸੀ, ਜਾਂ ਜਿਹੜੇ ਕਿੰਗ ਪਿੰਨ, ਜਿਹੜੇ ਮੇਨ ਬੰਦੇ ਸੀਗੇ, ਫੜ ਲਿੱਤੇ ਗਏ ਨੇ। ਤਾਂ ਅ, ਤੁਹਾਡਾ ਪੁੱਤ ਗਿਆ ਬੀਬੀ ਜੀ, ਕਿੰਨਾ ਕੁ ਮਨ ਨੂੰ ਦੁੱਖ ਹੋ ਰਿਹਾ ਕਿਉਂਕਿ
ਬਹੁਤ ਜ਼ਿਆਦਾ। ਇੱਕ ਮੇਰਾ ਪੁੱਤ ਅੱਗੇ ਮਰ ਗਿਆ, ਦੂਜਾ ਇਹ ਮਰ ਗਿਆ। ਮੈਂ ਬਹੁਤ ਦੁਖੀ ਹਾਂ, ਮਾਲਕ ਮੇਰਾ ਨਹੀਂ ਹੈਗਾ ਤੇ ਬਹੁਤ ਦੁਖੀ ਹਾਂ ਮੈਂ। ਹਾਂ, ਤੇ ਇਹਦਾ ਨਾ ਬੱਚੇ ਦਾ ਇੱਥੇ ਛੋਟਾ ਜਿਹਾ ਬੱਚਾ।
ਕਿੰਨੇ ਬੱਚੇ ਸੀਗੇ ਮੇਜਰ ਸਿੰਘ ਹੋਣਾ ਦੇ?
ਦੋ ਹੀ ਆ।
ਦੋ
ਹਾਂ, ਨਾ ਇੱਕ ਗੁੜੀਆ ਆ ਕਾਕਾ ਇਹ ਗੁੱਡੀ ਤੋਂ ਬਾਅਦ ਚ ਚਿਰੀ ਹੋਇਆ ਤੇ ਇਹ ਛੋਟਾ ਗੁੱਡੀ ਵਿਆਹੀ ਆ।
ਜੀ। ਜੀ।
ਹਾਂ, ਕੋਈ ਮਹਾਰਾਜ।
ਕਰਦੇ ਕੀ ਸੀਗੇ ਮੇਜਰ ਸਿੰਘ ਜੀ?
ਦਿਹਾੜੀ ਡੱਪੇ, ਜਿੰਨੇ ਆਵਾਜ਼ ਮਾਰੀ ਉਹ ਕੋਈ ਸੌ ਪੰਜਾਹ ਲੈ ਲਿਆ ਤੇ ਉਹਦਾ ਹੀ ਕੰਮ ਕਰ ਆਇਆ ਤੇ ਰੋਟੀ ਪਾਣੀ ਖਾ ਲਿਆ ਤੇ ਆਪਣੇ ਬਸ ਦਿਹਾੜੀ ਡੱਪਾਈ। ਜਿਹੜੇ ਭੈਣ ਭਰਾ ਨੇ ਆਖਿਆ ਉਹਦੇ ਹੀ ਆਖੇ ਲੱਗ ਗਿਆ ਤੇ ਦਿਹਾੜੀ ਡੱਪਾਈ ਕਰਕੇ ਤੇ ਆਪਣਾ ਟਾਈਮ ਪਾਸ ਕਰਦੇ ਸੀਗੇ।
ਜੀ। ਹਾਲਾਤ ਕਾਫੀ ਮਾੜੇ ਨੇ ਘਰ ਦੇ।
ਹਾਂ, ਬਹੁਤ ਜ਼ਿਆਦਾ ਹੀ। ਅੰਨੀ ਘਰ ਦੇ ਕੁਛ ਨਹੀਂ ਹੈ, ਅੰਦਰੀ ਵੀ ਕੋਈ ਚੀਜ਼ ਨਹੀਂ ਕਰਦੀ।
ਜੀ।
ਬਣਾਇਆ ਨਹੀਂ ਕੁਛ, ਆਪਣੇ ਖਾਣ ਪੀਣ ਵਾਲੀ ਬਸ।
ਤਾਂ ਹਾਲਾਂਕਿ ਜ਼ਰੂਰ ਸਰਕਾਰ ਵੱਲੋਂ ਵੀ ਜਿਹੜੀ ਮੁਹਿੰਮ ਚਲਾਈ ਜਾ ਰਹੀ ਸੀ ਯੁੱਧ ਨਸ਼ਾ ਵਿਰੁੱਧ, ਲੇਕਿਨ ਇਹ ਹਾਲਾਤ, ਹਾਲਾਂਕਿ ਜੇਕਰ ਪਹਿਲਾਂ ਦੀ ਗੱਲ ਕਰੀਏ ਤਾਂ ਕਾਂਗਰਸ ਸਰਕਾਰ ਵੇਲੇ ਵੀ ਇਹ ਹਾਲਾਤ ਹੋਏ ਸੀਗੇ, ਤਾਂ ਉਸ ਤੋਂ ਬਾਅਦ ਹੁਣ ਜਿਹੜੇ ਇਹ ਹਾਲਾਤ ਫਿਰ ਤੋਂ ਹੋਏ ਨੇ, ਅ, ਜਿਹੜੀਆਂ ਸ਼ਰਾਬ ਪੀਣ ਦੇ ਨਾਲ ਮੌਤਾਂ ਹੋਈਆਂ ਨੇ। ਤਾਂ ਪਰਿਵਾਰਕ ਮੈਂਬਰਾਂ ਨਾਲ ਗੱਲ ਕੀਤੀ, ਉੱਥੇ ਹੀ ਅ, ਯੂਥ ਕਾਂਗਰਸ ਅ, ਤੋਂ ਜੋ ਨੇ ਉਹ ਵੀ ਇੱਥੇ ਪਹੁੰਚੇ ਨੇ, ਉਹਨਾਂ ਨਾਲ ਵੀ ਆਪਾਂ ਗੱਲ ਕਰ ਲੈਂਦੇ ਆ। ਤਾਂ ਅ, ਤੁਸੀਂ ਕਿਵੇਂ ਵੇਖਦੇ ਹੋ ਜੀ ਜੇ ਹਾਲਾਤ ਬਣੇ ਨੇ, ਮੌਤਾਂ ਚੌਦਾਂ ਦੇ ਕਰੀਬ ਜਿਹੜੀਆਂ ਮੌਤਾਂ ਹੋ ਚੁੱਕੀਆਂ ਨੇ, ਤਾਂ ਅ, ਤੁਸੀਂ ਵੀ ਆਏ ਹੋ, ਘਰ ਘਰ ਜਾ ਰਹੇ ਹੋ, ਅ, ਕੀ ਅੱਗੋਂ ਜਿਹੜਾ ਰਿਸਪੌਂਸ ਮਿਲ ਰਿਹਾ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਕਾਫੀ ਦੁੱਖ ਦੀ ਘੜੀ ਹੈਗੀ ਇਹ ਵਾਲੀ?
ਦੇਖੋ ਜੀ, ਇਹ ਬਹੁਤ ਹੀ ਮੰਦਭਾਗੀ ਤੇ ਦਿਲ ਨੂੰ ਦਹਿਲਾਉਣ ਵਾਲੀ ਘਟਨਾ ਜਿਹੜੀ ਸਾਹਮਣੇ ਆਈ ਆ। ਇੱਕ ਪਾਸੇ ਜਿਹੜੀ ਆ ਸਰਕਾਰ ਵੱਲੋਂ ਮੁਹਿੰਮ ਚਲਾਈ ਜਾ ਰਹੀ ਸੀ ਕਿ ਯੁੱਧ ਨਸ਼ਾ ਵਿਰੁੱਧ, ਇਹ ਉਸ ਦੀ ਪੋਲ ਖੋਲਦਾ ਪਿਆ ਜਿਹੜਾ ਵਾ ਹਾਦਸਾ ਹੋਇਆ ਵਾ। ਕਿੱਦਾਂ ਚੌਦਾਂ ਪੰਦਰਾਂ ਜਿਹੜੀਆਂ ਮੌਤਾਂ ਹੋਈਆਂ ਨੇ। ਗਰੀਬ ਪਰਿਵਾਰ ਆ, ਦੇਖੋ ਕਿੰਨਾ ਗਰੀਬ ਪਰਿਵਾਰ ਆ ਜਿਹੜਾ ਇਹ ਅਲਕੋਹਲ ਪੀਤੀ ਗਈ ਹੈ। ਬੰਦੇ ਤੇ ਚਾਹੇ ਫੜੇ ਗਏ ਨੇ, ਪਰ ਜਦੋਂ ਪਹਿਲਾਂ ਵੇਚਦੇ ਸੀ, ਪਹਿਲਾਂ ਕਿਉਂ ਨਹੀਂ ਫੜਿਆ ਗਿਆ ਉਹਨਾਂ ਨੂੰ? ਹੈਂ, ਹੁਣ ਪਰਿਵਾਰ ਦੇ ਪਰਿਵਾਰ ਦੇਖੋ, ਪਰਿਵਾਰ ਬੰਦਾ ਤੇ ਜਿਹੜਾ ਮਰ ਮਰ ਗਿਆ, ਨਾਲ ਸਾਰਾ ਪਰਿਵਾਰ ਵੀ ਉਜੜ ਗਿਆ। ਗਰੀਬ ਪਰਿਵਾਰ ਹੈ, ਨਾ ਛੱਤਾਂ ਵਾ, ਬਾਲਿਆਂ ਦੀ ਛੱਤਾਂ ਵਾ। ਅਸੀਂ ਪ੍ਰਸ਼ਾਸਨ ਅੱਗੇ, ਸਰਕਾਰ ਅੱਗੇ ਮੰਗ ਕਰਦੇ ਹਾਂ ਕਿ ਇਹਨਾਂ ਨੂੰ ਵਿੱਤੀ ਵੀ, ਮਾਲੀ ਵੀ ਸਹਾਇਤਾ ਕੀਤੀ ਜਾਣੀ ਚਾਹੀਦੀ ਆ, ਜੋ ਇਹਨਾਂ ਪਰਿਵਾਰਾਂ ਦੀ ਮਦਦ ਹੋ ਸਕੇ, ਤੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਹੋਣੀ ਚਾਹੀਦੀ ਆ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਐਸਾ ਜਿਹੜਾ ਵਾ ਕੰਮ ਨਾ ਕਰ ਸਕੇ।
ਤਾਂ ਤੁਸੀਂ ਵੀ ਆਪਣੇ ਵੱਲੋਂ ਜਿਹੜਾ ਕਿਸੇ ਤਰ੍ਹਾਂ ਦੀ ਕੋਈ ਮਦਦ ਕਰੋਗੇ? ਇਸ ਪਰਿਵਾਰ ਦੇ ਨਾਲ ਮੌਜੂਦ ਹੋ, ਖੜੇ ਹੋ ਇਹਨਾਂ ਦੇ ਨਾਲ ਇਹਨਾਂ ਦੁੱਖ 'ਚ?
ਅ, ਪਾਵਨ ਗਿਆਨ ਆਸ਼ਰਮ ਹਮੇਸ਼ਾ ਹੀ ਜਿਹੜੇ ਲੋੜਵੰਦ ਪਰਿਵਾਰ ਆ ਉਹਨਾਂ ਦੀ ਮਦਦ ਵਾਸਤੇ ਖੜਾ ਰਹਿੰਦਾ ਹੈਗਾ। ਜਿਹੜਾ ਮੰਦਭਾਗੀ ਘਟਨਾ ਹੋਈ ਹੈ ਇਸ ਪਿੰਡ ਦੇ ਵਿੱਚ ਇਸ ਪਰਿਵਾਰ ਦੇ ਨਾਲ, ਅਸੀਂ ਕੜੇ ਸ਼ਬਦਾਂ ਨਾਲ ਨਿੰਦਾ ਕਰਦੇ ਹਾਂ। ਅਸੀਂ ਪ੍ਰਸ਼ਾਸਨ ਤੋਂ ਸਖਤ ਤੋਂ ਸਖਤ ਕਾਰਵਾਈ ਦੇ ਨਾਲ ਉਹਨਾਂ ਦੋਸ਼ੀਆਂ ਵਾਸਤੇ ਫਾਂਸੀ ਦੀ ਮੰਗ ਕਰਦੇ ਹਾਂ, ਕਿਉਂਕਿ ਇੱਕ ਦੀ ਗਲਤੀ ਦੇ ਕਰਕੇ ਕਈਆਂ ਦੇ ਪਰਿਵਾਰ ਉਜੜ ਗਿਆ। ਤੁਸੀਂ ਦੇਖ ਸਕਦੇ ਹੋ ਇਸ ਪਰਿਵਾਰ ਤੋਂ ਅ, ਸਿਲੰਡਰ ਤੱਕ ਹੈ ਨਹੀਂ ਆ, ਆ ਚੁੱਲ੍ਹਾ ਬਲਦਾ ਪਿਆ ਵਾ। ਇਸੇ ਤਰੀਕੇ ਦੇ ਨਾਲ ਹੀ ਜਿਨ੍ਹਾਂ ਲੋਕਾਂ ਨੇ ਅ, ਬੇਦੋਸ਼ੀਆਂ ਦਾ, ਗਰੀਬਾਂ ਦਾ, ਮਜ਼ਦੂਰਾਂ ਦਾ ਅ, ਕਤਲ ਕੀਤਾ ਹੈਗਾ, ਮੈਂ ਸਿੱਧੇ ਤੌਰ ਤੇ ਇਹਨੂੰ ਕਤਲ ਕਹੂੰਗਾ, ਕਿਉਂਕਿ ਸੋਚੀ ਸਮਝੀ ਸਾਜ਼ਿਸ਼ ਹੈ ਜਿਹੜੀ ਸਾਲ ਬਾਅਦ ਵਾਪਰਦੀ ਹੈ। ਇਹ ਪਿਛਲੀ ਸਰਕਾਰ ਦੌਰਾਨ ਵੀ ਅ, ਅਣਗਿਣਤ ਮੌਤਾਂ ਹੋਈਆਂ ਸਨ ਇਸ ਸ਼ਰਾਬ ਦੇ ਨਾਲ, ਉਹ ਰਿਪੀਟ ਹੀ ਕਿਉਂ ਹੁੰਦੀਆਂ ਨੇ? ਜਿਹੜੇ ਐਕਸਾਈਜ਼ ਦੇ ਅਧਿਕਾਰੀ ਆ ਉਹਨਾਂ ਦੀ ਜ਼ਿੰਮੇਵਾਰੀ ਤੈਅ ਕਰਕੇ ਉਹਨਾਂ ਨੂੰ ਡਿਸਮਿਸ ਕਰਨਾ ਚਾਹੀਦਾ ਹੈਗਾ, ਉਹਨਾਂ ਦੀਆਂ ਸੇਵਾਵਾਂ ਖਤਮ ਕਰਕੇ ਉਹਨਾਂ ਨੂੰ ਵੀ ਉਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਦੇਣੀ ਚਾਹੀਦੀ ਆ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਪ੍ਰਸ਼ਾਸਨ ਤੇ ਸਰਕਾਰ ਇੱਕ ਮਿਸਾਲ ਤੇ ਉਦਾਹਰਨ ਬਣ ਕੇ ਪੇਸ਼ ਅ, ਅ, ਹੋ ਸਕੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਜਿਹੀ ਕੋਈ ਘਟਨਾ ਦੁਬਾਰਾ ਨਾ ਵਾਪਰੇ।
ਜੀ, ਤਾਂ ਇਸ ਦੇ ਵਿੱਚ ਜਿਹੜੇ ਦੋਸ਼ੀ ਫੜੇ ਨੇ ਉਹਨਾਂ ਦੇ ਵਿੱਚ ਇੱਕ ਲੇਡੀਜ਼ ਵੀ ਹੈਗੀ ਆ, ਇੱਕ ਮਹਿਲਾ ਹੈਗੀ ਆ ਜਿਸ ਦਾ ਘਰ ਵਾਲੇ ਦੀ ਵੀ ਡੈਥ ਹੋ ਚੁੱਕੀ ਹੈ। ਤਾਂ ਤੁਸੀਂ ਇਹ ਚੀਜ਼ ਨੂੰ ਕਿਵੇਂ ਵੇਖਦੇ ਹੋ? ਹਾਲਾਂਕਿ ਜਿਹੜੇ ਵੇਚਦੇ ਸੀਗੇ ਉਹਨਾਂ ਦੇ ਘਰ ਵੀ ਮੌਤ ਹੋਈ ਹੈ।
ਦੇਖੋ, ਜਿਹੜਾ ਤੇ ਬੰਦਾ ਨਸ਼ੇ ਦਾ ਕੰਮ ਕਰਦਾ, ਇੱਕ ਤਾਂ ਚਿੱਟੇ ਨਾਲ ਆਏ ਦਿਨ ਮੌਤਾਂ ਹੋ ਰਹੀਆਂ ਨੇ ਪੰਜਾਬ 'ਚ। ਯੁੱਧ ਨਸ਼ਾ ਦੇ ਵਿਰੁੱਧ ਜਿਹੜਾ ਸਰਕਾਰ ਵੱਲੋਂ ਚੱਲਦਾ ਪਿਆ ਵਾ, ਉਹ ਸਿਰਫ ਤੇ ਸਿਰਫ ਇੱਕ ਢਾਂਚਾ ਦਿਖਾ ਰਹੇ, ਇੱਕ ਝੂਠ ਤੇ ਝੂਠ ਚਲਾਇਆ ਜਾ ਰਿਹਾ ਸਿਰਫ। ਆਏ ਦਿਨ ਹੀ ਮੌਤਾਂ ਹੋ ਰਹੀਆਂ ਨੇ। ਦੇਖੋ, ਜਿਹੜਾ ਬੰਦੇ ਨੇ ਸ਼ਰਾਬ ਪੀਣੀ ਆ, ਸ਼ਰਾਬ ਜਿਹੜਾ ਐਕਸਾਈਜ਼ ਡਿਪਾਰਟਮੈਂਟ ਨੇ ਪਾਲਿਸੀ ਇੰਨੀ ਮਹਿੰਗੀ ਕਰਤੀ ਆ ਕਿ ਜਿਹੜਾ ਗਰੀਬ ਪਰਿਵਾਰ ਆ ਉਹ ਨਹੀਂ ਖਰੀਦ ਸਕਦਾ। ਸੋ ਉਸਨੇ ਦਿਹਾੜੀ ਦੱਪਾ ਲਾ ਕੇ ਥੱਕਿਆ ਹੁੰਦਾ ਵਿਚਾਰਾ ਮਜ਼ਦੂਰ ਬੰਦਾ ਗਰੀਬ, ਉਹਨੇ ਸ਼ਰਾਬ ਜੇ ਰਾਤ ਨੂੰ ਪੀਣੀ ਆ ਤੇ ਸਸਤੀ ਪਿੰਡੋਂ ਲੈ ਕੇ ਹੀ ਪੀਊਗਾ ਕਿਤੋਂ ਨਾ ਕਿਤੋਂ। ਸੋ ਜਿਹੜੇ ਪੰਜ ਪੰਜ ਦਸ ਦਸ ਕਿਲੋ ਗੁੜ ਕੱਢ ਕੇ ਘਰੇ ਆਪਣੇ ਲਾਹਣ ਬਣਾਉਂਦੇ ਆ, ਉਹਨਾਂ ਨੂੰ ਤੇ ਸ਼ਾਮ ਤੱਕ ਪੁਲਿਸ ਫੜ ਕੇ ਅੰਦਰ ਦੇ ਦਿੰਦੀ ਆ। ਤੇ ਜਿਹੜੇ ਐਸੇ ਅਲਕੋਹਲ ਵੇਚਦੇ ਨੇ, ਜਿਹੜੇ ਜ਼- ਜ਼ਹਿਰੀਲੀ ਅਲਕੋਹਲ ਜ਼ਹਿਰ ਵੇਚਦੇ ਪਏ ਨੇ, ਜਿਹਦੇ ਨਾਲ ਜਿਹਦੇ ਨਾਲ ਮੌਤਾਂ ਹੇਠ ਤੋਂ ਇੰਨੀਆਂ ਹੀ ਹੋ ਗਈਆਂ, ਹਜੇ ਕਈ ਹੋਰ ਬਿਮਾਰ ਪਏ ਦੇ ਨੇ। ਸੋ ਇਹਨਾਂ ਨੂੰ ਕੜੀ ਤੋਂ ਕੜੀ ਸਜ਼ਾ, ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਇੱਕ ਮੈਸੇਜ ਜਾਣਾ ਚਾਹੀਦਾ ਸਮਾਜ 'ਚ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਐਸੀ ਕੋਈ ਵੀ ਹਰਕਤ ਜਾਂ ਕੋਈ ਐਸਾ ਜ਼ਹਿਰੀਲੀ ਜਿਹੜੀ ਸ਼ਰਾਬ ਆ ਨਾ ਵੇਚ ਸਕੇ।
ਜੀ, ਤਾਂ ਇਹ ਤਸਵੀਰਾਂ ਲਗਾਤਾਰ ਸਾਂਝੀਆਂ ਕਰ ਰਹੇ ਹਾਂ। ਹਾਲਾਂਕਿ ਜ਼ਰੂਰ ਅ, ਪ੍ਰਸ਼ਾਸਨ ਵੱਲੋਂ ਵੀ ਇਕੱਲੇ ਇਕੱਲੇ ਦੇ ਘਰ ਜਾ ਕੇ ਜਿਹੜਾ ਉੱਥੇ ਅ, ਜੋ ਗੱਲਬਾਤ ਵੀ ਕੀਤੀ ਜਾ ਰਹੀ ਹੈ। ਤੇ ਦੱਸ ਦਈਏ ਕਿ ਜੋ ਅ, ਸੂਬੇ ਦੇ ਮੁੱਖ ਮੰਤਰੀ ਹੈਗੇ ਨੇ ਸਰਦਾਰ ਭਗਵੰਤ ਸਿੰਘ ਮਾਨ, ਉਹ ਵੀ ਕੁਝ ਸਮੇਂ ਦੇ ਵਿੱਚ ਇਹਨਾਂ ਪਿੰਡਾਂ ਦੇ ਵਿੱਚ ਆਉਣਗੇ ਤਾਂ ਇਕੱਲੇ ਇਕੱਲੇ ਦੇ ਘਰ ਜਾ ਕੇ ਜਿਹੜਾ ਗੱਲਬਾਤ ਕਰਦੇ ਦਿਖਾਈ ਦੇਣਗੇ। ਤਾਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਅ, ਜੋ ਪਰਿਵਾਰਾਂ ਦਾ ਰੋਣਾ ਨਹੀਂ ਰੁਕ ਗਿਆ, ਕਿਉਂਕਿ ਅ, ਕਾਫੀ ਅ, ਮਾੜੇ ਹਾਲਾਤ ਹੋਏ ਨੇ ਘਰ ਦੇ। ਜੇਕਰ ਅਸੀਂ ਅ, ਮਾਲੀ ਤਰ੍ਹਾਂ ਦੇ ਨਾਲ ਵੇਖ ਲਈਏ ਤਾਂ ਜੋ ਹਾਲਾਤ ਪਹਿਲਾਂ ਵੀ ਮਾੜੇ ਸੀਗੇ, ਤਾਂ ਅ, ਉੱਥੇ ਹੀ ਅ, ਜੋ ਹੁਣ ਕਿਤੇ ਨਾ ਕਿਤੇ ਮੌਤ ਹੋਣ ਤੋਂ ਬਾਅਦ ਘਰ ਦੇ ਜਿਹੜੇ ਹਾਲਾਤ ਆ ਕਾਫੀ ਮਾੜੇ ਹੋ ਚੁੱਕੇ ਨੇ। ਮੇਜਰ ਸਿੰਘ ਹੋਣਾ ਦਾ ਜਿਹੜਾ ਘਰ ਆ, ਜਿਨ੍ਹਾਂ ਦੇ ਡੈਥ ਹੋਈ ਆ, ਤਾਂ ਹੁਣ ਲਗਾਤਾਰ ਤਸਵੀਰਾਂ ਤੁਹਾਡੇ ਨਾਲ ਕੱਲੇ ਕੱਲੇ ਘਰ ਪਹੁੰਚ ਕੇ ਜਿਹੜੀ ਆ ਸਾਂਝੀ ਕਰ ਰਹੇ ਆ ਕਿ ਹਰ ਕਿਸੇ ਦੇ ਜਿਹੜੇ ਹਾਲਾਤ ਤੁਹਾਡੇ ਨਾਲ ਸਾਂਝੇ ਕਰ ਸਕੀਏ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ amritsar ਸਾਹਿਬ।